ਹੁਣ ਜਿਨ੍ਹਾਂ ਨੂੰ ਭੂਤਾਂ ਨੇ ਫੜਿਆ ਹੋਇਆ, ਦੁਸ਼ਟ ਆਤਮਾ ਨੇ ਫੜਿਆ ਹੋਇਆ, ਛੱਡਣ ਦਾ ਨਾਂ ਹੀ ਨਹੀਂ ਲੈ ਰਹੀਆਂ, ਚੁੜੇਲਾਂ ਨੇ ਫੜਿਆ ਹੋਇਆ, ਵੱਡੇ ਵੱਡੇ ਮਿਰਗਾਜਾਂ ਨੇ ਫੜਿਆ ਹੋਇਆ, ਵੱਡੀਆਂ ਵੱਡੀਆਂ ਦੁਸ਼ਟ ਹਵਾਵਾਂ ਨੇ ਫੜਿਆ ਹੋਇਆ। ਭੂਤਾਂ ਦਾ ਵੀ ਸੰਸਾਰ ਹੁੰਦਾ, ਭੂਤਾਂ ਦੀ ਵੀ ਵੱਖਰੀ ਦੁਨੀਆ, ਉਹਨਾਂ ਦਾ ਵੀ ਪਰਿਵਾਰ ਹੁੰਦਾ। ਤੇ ਘਬਰਾਉਣ ਦੀ ਲੋੜ ਨਹੀਂ। ਪੰਚ ਦਸ਼ੀ ਤੇ ਭੂਤ, ਪੰਦਰਵੀਂ ਪੌੜੀ ਭੂਤਾਂ ਨੂੰ ਛਡਾਉਣ ਵਾਸਤੇ, ਜਿਨ੍ਹਾਂ ਨੂੰ ਵੀ ਭੂਤਾਂ ਨੇ ਪਕੜਿਆ ਹੋਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਰਾਜੀ ਬਾਜੀ ਹੋਵੋਗੇ। ਅੱਜ ਦੀ ਜੋ ਵਿਚਾਰ ਇਹ ਹੈ ਕਿ ਬਹੁਤ ਸਮੇਂ ਤੋਂ ਕਾਲਾਂ ਆ ਰਹੀਆਂ ਸੀ ਕਿ ਭਾਈ ਸਾਹਿਬ ਸਾਨੂੰ ਕਿਸੇ ਦੁਸ਼ਟ ਆਤਮਾ ਨੇ ਜਕੜਿਆ ਹੋਇਆ, ਪਕੜਿਆ ਹੋਇਆ। ਉਹ ਦੁਸ਼ਟ ਆਤਮਾ ਸਾਡੀ ਜਾਨ ਛੱਡਣ ਦਾ ਨਾਂ ਹੀ ਨਹੀਂ ਲੈ ਰਹੀ। ਬੜੇ ਸਾਲਾਂ ਤੋਂ ਸਾਨੂੰ ਫੜਿਆ ਹੋਇਆ ਕਿਸੇ ਦੁਸ਼ਟ ਆਤਮਾ ਨੇ। ਤੇ ਕਈਆਂ ਨੂੰ ਤਾਂ ਦੁਸ਼ਟ ਆਤਮਾ ਦੇ ਵੱਸ ਪਿਆਂ ਕਈ ਕਈ ਸਾਲ ਬੀਤ ਗਏ, ਕਈਆਂ ਨੂੰ ਕੁਝ ਮਹੀਨੇ ਹੋ ਗਏ, ਕਈਆਂ ਨੂੰ ਕੁਝ ਦਿਨ ਹੋ ਗਏ। ਤੇ ਅੱਜ ਜੋ ਮੈਂ ਤੁਹਾਡੇ ਅੱਗੇ ਸ਼ਬਦ ਰੱਖਣ ਲੱਗਾ, ਪੌੜੀ ਰੱਖਣ ਲੱਗਾ, ਉਹ Sri Japji Sahib ਦੇ ਮਹਾਤਮ ਦੇ ਵਿੱਚੋਂ ਹੈ। ਜੋ ਜਪਜੀ ਸਾਹਿਬ ਦੇ ਮਹਾਤਮ ਸ੍ਰੀ ਦਸ਼ਮੇਸ਼ ਪਿਤਾ ਕਲਗੀਧਰ ਮਹਾਰਾਜ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਦੱਸੇ। ਇਹ ਉਹ ਪੰਦਰਵੀਂ ਪੌੜੀ ਹੈ Sri Japji Sahib ਦੀ, ਜਿਸ ਨੂੰ ਪੜ੍ਹਨ ਦੇ ਨਾਲ ਵੱਡੇ ਤੋਂ ਵੱਡੀ ਪ੍ਰੇਤ ਆਤਮਾ, ਦੁਸ਼ਟ ਆਤਮਾ ਭੱਜ ਜਾਂਦੀ ਹੈ। ਚਾਹੇ ਕਈ ਸਾਲਾਂ ਤੋਂ ਲੱਗੀ ਹੋਵੇ, ਜਨਮਾਂ ਜਨਮਾਂ ਤੋਂ ਲੱਗੀ ਹੋਵੇ, ਕੁਝ ਮਹੀਨਿਆਂ ਤੋਂ, ਕੁਝ ਘੰਟਿਆਂ ਤੋਂ, ਕੁਝ ਦਿਨਾਂ ਤੋਂ, ਕੁਝ ਸਕਿੰਟਾਂ ਤੋਂ। ਕਿਉਂਕਿ ਭੂਤਾਂ ਦੀ ਵੀ ਦੁਨੀਆ ਹੁੰਦੀ ਹੈ। ਇਸ ਦੁਨੀਆ ਦੇ ਵਿੱਚ ਜਿੱਥੇ ਇਨਸਾਨੀ ਸਰੀਰ ਰਹਿੰਦੇ ਨੇ, ਉੱਥੇ ਭੂਤਾਂ ਦੇ ਸਰੀਰ ਵੀ ਰਹਿੰਦੇ ਨੇ। ਭੂਤਾਂ ਦੇ ਸਰੀਰ ਤਾਂ ਨਹੀਂ, ਉਹਨਾਂ ਦੀ ਆਤਮਾ ਰਹਿੰਦੀ ਹੈ। ਇੱਕ ਹਵਾ ਹੀ ਹੁੰਦੀ ਹੈ ਜਿਹੜੀ ਬੰਦੇ ਨੂੰ ਫੜ ਲੈਂਦੀ ਹੈ। ਕਹਿੰਦੇ ਨੇ ਨਾ ਕਿ ਜਿੱਥੇ ਥੋੜ੍ਹੀ ਬਦਬੂ ਵਾਲੀ ਹਵਾ ਹੋਵੇ ਕਿਸੇ ਵੀ, ਉੱਥੇ ਜਦੋਂ ਸੁਗੰਧੀ ਵਾਲੀਆਂ ਅਗਰਬੱਤੀਆਂ, ਧੂਫ ਜਗਾ ਦਈਏ ਤੇ ਫਿਰ ਉਹ ਹਵਾ ਭੱਜ ਜਾਂਦੀ ਹੈ। ਇਸੇ ਤਰ੍ਹਾਂ ਜਦੋਂ ਅਸੀਂ ਕਿਸੇ ਬਾਹਰ ਅੰਦਰ ਜਾਂਦੇ ਹਾਂ, ਸਾਡੀ ਸਾਡਾ ਜਿਹੜਾ ਸਰੀਰ ਦਾ ਔਰਾ ਵਾ, ਵਾਈਬ੍ਰੇਸ਼ਨ ਕਮਜ਼ੋਰ ਹੁੰਦੀ ਹੈ। ਕਿਉਂਕਿ ਜਿਹੜੀਆਂ ਭੂਤ ਅਤੇ ਦੁਸ਼ਟ ਆਤਮਾਵਾਂ ਬਾਹਰ ਭਟਕਦੀਆਂ ਫਿਰਦੀਆਂ ਨੇ, ਇਹਨਾਂ ਨੂੰ ਵੀ ਸਰੀਰ ਚਾਹੀਦਾ। ਬੜੀ ਤੰਗੀ ਹੈ ਇਹਨਾਂ ਨੂੰ ਸਰੀਰ ਤੋਂ ਬਗੈਰ। ਤੁਸੀਂ ਆਪ ਹੀ ਹਿਸਾਬ ਲਾਓ ਕਿ ਜਦੋਂ ਕਿਤਨੀ ਤੇਜ਼ ਹਵਾ ਆਉਂਦੀ ਹੈ, ਮੀਂਹ ਆਉਂਦਾ ਅਤੇ ਇਹ ਸਾਰੀਆਂ ਚੀਜ਼ਾਂ ਹੁੰਦੀਆਂ ਨੇ, ਅਤੇ ਉਸ ਵਕਤ ਇਹ ਕਿਤੇ ਨਾ ਕਿਤੇ ਉੱਡ ਉੱਡ ਕੇ ਚਲੀਆਂ ਜਾਂਦੀਆਂ ਨੇ, ਅਤੇ ਇਹਨਾਂ ਨੂੰ ਵੀ ਬੜਾ ਦੁੱਖ ਹੁੰਦਾ ਸਰੀਰ ਨੂੰ। ਸਰੀਰ ਤੋਂ ਬਗੈਰ ਵੀ ਬੜਾ ਦੁੱਖ ਹੈ ਇਹਨਾਂ ਨੂੰ। ਜਦ ਕਿਸੇ ਦਾ ਸਰੀਰ ਹੀ ਖੋਹ ਲਿੱਤਾ ਜਾਏ ਜਾਂ ਉਹਦੀ ਕਿਤੇ ਐਕਸੀਡੈਂਟ ਦੇ ਵਿੱਚ ਮੌਤ ਹੋ ਜਾਏ ਜਾਂ ਇਸੇ ਤਰ੍ਹਾਂ ਹੀ ਸੁਸਾਈਡ ਕਰ ਲਵੇ, ਉਹ ਫਿਰ ਰੂਹਾਂ ਭਟਕਦੀਆਂ ਰਹਿੰਦੀਆਂ ਨੇ।
ਉਹ ਜਦੋਂ ਭਟਕਦੀਆਂ ਰਹਿੰਦੀਆਂ ਨੇ ਤੇ ਫਿਰ ਇੱਕ ਨਵੇਂ ਸਰੀਰ ਦੀ ਤਲਾਸ਼ ਦੇ ਵਿੱਚ। ਇਸ ਦੇ ਭੇਦ ਨੂੰ ਇਤਨਾ ਗਹਿਰਾ ਨਹੀਂ ਸਮਝਿਆ ਜਾ ਸਕਦਾ, ਬਸ ਇਤਨਾ ਹੀ ਸਮਝਿਆ ਜਾ ਸਕਦਾ ਜਿਤਨਾ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਸੁਖਮਨੀ ਸਾਹਿਬ ਦੇ ਵਿੱਚ ਦੱਸਿਆ। ਕਈ ਕੋਟ ਭੂਤ ਪ੍ਰੇਤ ਸੂਕਰ ਮਿਰਗਾਜ ਹੁੰਦੇ ਨੇ, ਭੂਤ ਵੀ ਹੁੰਦੇ ਨੇ, ਪ੍ਰੇਤ ਵੀ ਹੁੰਦੇ ਨੇ, ਸੂਕਰ ਵੀ ਹੁੰਦੇ ਨੇ, ਮਿਰਗਾਜ ਵੀ ਹੁੰਦੇ ਨੇ। ਇਹ ਸਾਰੀਆਂ ਭੂਤਾਂ ਦੀਆਂ ਜੂਨਾਂ ਨੇ। ਜਿੱਥੇ ਪਹਾੜਾਂ ਦੀ ਜੂਨ ਹੈ, ਜਿੱਥੇ ਦਰਖਤਾਂ ਦੀ ਜੂਨ ਹੈ, ਜਿੱਥੇ ਚੁਰਾਸੀ ਲੱਖ ਜੂਨਾਂ ਦੇ ਵਿੱਚ ਇਹ ਭੂਤਾਂ ਦੀ ਜੂਨ ਵੀ ਆਉਂਦੀ ਹੈ। ਅਸੀਂ ਵੀ ਕਿਸੇ ਸਮੇਂ ਦੇ ਵਿੱਚ ਕੋਈ ਪ੍ਰੇਤ ਆਤਮਾ, ਦੁਸ਼ਟ ਆਤਮਾ ਭਟਕਦੇ ਭ ਦੌੜਦੇ ਫਿਰਦੇ ਅਸੀਂ ਇਸ ਇਨਸਾਨੀ ਸਰੀਰ ਦੇ ਵਿੱਚ ਆ ਗਏ ਹਾਂ, ਆ ਗਏ ਹੋਵਾਂਗੇ, ਕੋਈ ਵੱਡੀ ਗੱਲ ਨਹੀਂ। ਤੇ ਮੇਰੇ ਕਹਿਣ ਦਾ ਭਾਵ ਇਹ ਹੈ ਕਿ ਜਿਨ੍ਹਾਂ ਨੂੰ ਵੀ ਦੁਸ਼ਟ ਆਤਮਾ, ਪ੍ਰੇਤ ਆਤਮਾ, ਭੂਤ ਵੱਡੇ ਤੋਂ ਵੱਡੇ ਚੰਬੜੇ ਹੋਏ ਨੇ, ਉਹਨਾਂ ਦੀ ਜਾਨ ਛੱਡਣ ਦਾ ਨਾਂ ਹੀ ਨਹੀਂ ਲੈ ਰਹੇ, ਛੁਟਕਾਰਾ ਪਾਉਣਾ ਚਾਹੁੰਦੇ ਨੇ। ਕਈ ਥਾਵਾਂ ਤੇ ਹੋ ਆਏ, ਅਘੋਰੀਆਂ ਕੋ ਹੋ ਗਏ ਹੋ ਆਏ, ਪੰਡਤਾਂ ਕੋ ਹੋ ਆਏ, ਮੌਲਵੀਆਂ ਕੋ ਹੋ ਆਏ, ਨਜੂਮੀਆਂ ਦੇ ਕੋਲ ਹੋ ਆਏ, ਪਰ ਕੋਈ ਫਰਕ ਨਹੀਂ ਪਿਆ। ਹੁਣ ਫਰਕ ਤਾਂ ਕਲਯੁਗ ਦੇ ਵਿੱਚ ਜਿਹੜੇ ਵੱਡੇ ਅਵਤਾਰ ਨੇ, ਜਿਹੜੇ ਕਲਯੁਗ ਨੂੰ ਚਲਾਉਣ ਵਾਲੇ ਮਾਲਕ ਨੇ, ਕਲਯੁਗ ਦੇ ਵਿੱਚ ਖੰਡਾਂ ਬ੍ਰਹਮੰਡਾਂ ਦੇ ਮਾਲਕ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਨੇ, ਦੋਹਰਾ ਸਗਲ ਦਵਾਰ ਕੋ ਛਾੜ ਕੇ ਗਹਿਓ ਤੁਹਾਰੋ ਦਵਾਰ, ਬਾਹੇ ਗਹੇ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ। ਹੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਮੈਂ ਸਾਰੇ ਦਰਾਂ ਤੋਂ ਭਟਕਦਾ ਹੋਇਆ ਤੇਰੇ ਦਵਾਰ ਤੇ ਆ ਗਿਆ, ਹੁਣ ਤੂੰ ਹੀ ਮੇਰੀ ਬਾਂਹ ਫੜ, ਤੇਰੇ ਤੋਂ ਸਿਵਾ ਮੇਰੀ ਕੋਈ ਬਾਂਹ ਨਹੀਂ ਫੜ ਸਕਦਾ। ਜੇ ਤੂੰ ਬਾਂਹ ਮੇਰੀ ਫੜ ਲਵੇਂ ਤਾਂ ਮੇਰੇ ਸਾਰੇ ਕਾਰਜ ਹੋ ਜਾਣ। ਹੁਣ ਜਿਨ੍ਹਾਂ ਨੂੰ ਭੂਤਾਂ ਨੇ ਫੜਿਆ ਹੋਇਆ, ਦੁਸ਼ਟ ਆਤਮਾ ਨੇ ਫੜਿਆ ਹੋਇਆ, ਛੱਡਣ ਦਾ ਨਾਂ ਹੀ ਨਹੀਂ ਲੈ ਰਹੀਆਂ, ਚੁੜੇਲਾਂ ਨੇ ਫੜਿਆ ਹੋਇਆ, ਵੱਡੇ ਵੱਡੇ ਮਿਰਗਾਜਾਂ ਨੇ ਫੜਿਆ ਹੋਇਆ, ਵੱਡੀਆਂ ਵੱਡੀਆਂ ਦੁਸ਼ਟ ਹਵਾਵਾਂ ਨੇ ਫੜਿਆ ਹੋਇਆ। ਭੂਤਾਂ ਦਾ ਵੀ ਸੰਸਾਰ ਹੁੰਦਾ, ਭੂਤਾਂ ਦੀ ਵੀ ਵੱਖਰੀ ਦੁਨੀਆ, ਉਹਨਾਂ ਦਾ ਵੀ ਪਰਿਵਾਰ ਹੁੰਦਾ। ਤੇ ਘਬਰਾਉਣ ਦੀ ਲੋੜ ਨਹੀਂ। Sri Japji Sahib ਦੀ ਪੰਦਰਵੀਂ ਪੌੜੀ ਦਾ ਮਹਾਤਮ ਦੱਸਿਆ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ, ਪੰਚ ਦਸ਼ੀ ਤੇ ਭੂਤ। ਪੰਦਰਵੀਂ ਪੌੜੀ ਭੂਤਾਂ ਨੂੰ ਛਡਾਉਣ ਵਾਸਤੇ, ਜਿਨ੍ਹਾਂ ਨੂੰ ਵੀ ਭੂਤਾਂ ਨੇ ਪਕੜਿਆ ਹੋਇਆ, ਚਾਹੇ ਕੋਈ ਇਸਤਰੀ ਹੈ, ਚਾਹੇ ਪੁਰਸ਼ ਹੈ, ਚਾਹੇ ਬਜ਼ੁਰਗ ਹੈ ਤੇ ਚਾਹੇ ਬੱਚਾ ਹੈ, ਉਹਨਾਂ ਨੂੰ ਭੂਤਾਂ ਤੋਂ ਛੁਟਕਾਰਾ ਦਵਾ ਦੇਗੀ ਇਹ ਪੰਦਰਵੀਂ ਪੌੜੀ। ਮੰਨੈ ਪਾਵੈ ਮੋਖ ਦੁਆਰ ਤੋਂ ਲੈ ਕੇ ਜੇ ਕੋ ਮਨ ਜਾਣੇ ਮਨ ਕੋਏ ਤੱਕ। ਬਸ ਇੰਨਾ ਹੀ ਪੜ੍ਹਦੇ। ਪੰਦਰਾਂ ਵਾਰ ਵੀ ਪੰਦਰਾਂ ਵਾਰੀ ਜਾਪ ਕਰ ਲਏ, ਚਾਹੇ ਇੱਕ ਮਾਲਾ ਕਰ ਲਏ ਇੱਕ ਸੌ ਅੱਠ ਮਣਕਿਆਂ ਵਾਲੀ, ਪਰ ਕਰੇ ਅੰਮ੍ਰਿਤ ਵੇਲੇ। ਜਿਉਂ-ਜਿਉਂ ਕਰਦਾ ਜਾਏਗਾ, ਇੱਛਾ ਰੱਖ ਕੇ ਕਰੇ ਕਿ ਮਹਾਰਾਜ ਇਹ ਤੁਹਾਡੀ ਪੰਦਰਵੀਂ ਪੌੜੀ ਭੂਤਾਂ ਤੋਂ ਛੁਟਕਾਰਾ ਦਿਵਾਉਂਦੀ ਹੈ ਅਤੇ ਮੈਨੂੰ ਵੀ ਕਿਸੇ ਪ੍ਰੇਤ ਆਤਮਾ ਨੇ ਫੜਿਆ ਹੋਇਆ ਅਤੇ ਮੇਰੇ 'ਤੇ ਵੀ ਕਿਰਪਾ ਕਰੋ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਮੈਨੂੰ ਵੀ ਇਸ ਭੂਤਾਂ ਦੇ ਸੰਸਾਰ ਤੋਂ ਛੁਟਕਾਰਾ ਦਿਵਾਓ ਅਤੇ ਮੇਰੀ ਸਰੀਰ ਅਤੇ ਮੇਰੇ ਰੂਹ ਨੂੰ ਇਹਨਾਂ ਤੋਂ ਛੁਡਾਓ। ਬਸ ਇੰਨਾ ਹੀ ਕਹਿਣਾ ਜਾਪ ਕਰਨ ਵੇਲੇ। ਜਾਪ ਕਰਨ ਤੋਂ ਪਹਿਲਾਂ ਇਹ ਅਰਦਾਸ ਕਰਨੀ ਹੈ, ਕਿਉਂਕਿ ਜਦ ਦੱਸ ਦਈਏ ਕਿ ਕਿਉਂ ਕਰ ਰਹੇ ਹਾਂ ਤੇ ਫਿਰ ਗੁਰੂ ਆਪੇ ਰੱਖਿਆ ਕਰਦਾ। ਤੇ ਸਾਰੇ ਜਣੇ ਹੌਸਲਾ ਰੱਖੋ, ਕਿਤੇ ਜਾਣ ਦੀ ਲੋੜ ਨਹੀਂ, ਡਰਨ ਦੀ ਲੋੜ ਨਹੀਂ, ਕਿਉਂਕਿ ਕਈ ਦਫਾ ਬੰਦਾ ਜਦੋਂ ਇਕੱਲਾ ਬੈਠਾ ਹੁੰਦਾ ਤੇ ਉਹਦੀ ਆਤਮਾ ਕਿਤੇ ਨਾ ਕਿਤੇ ਭ੍ਰਮਣ ਕਰਨ ਦੌੜ ਜਾਂਦੀ ਹੈ, ਚਲੀ ਜਾਂਦੀ ਹੈ। ਕਈ ਦਫਾ ਉਸ ਨੂੰ ਪੁਰਾਣੇ ਸਾਏ ਵੀ ਵਿਖਦੇ ਹੈ, ਜਦੋਂ ਅੱਖਾਂ ਬੰਦ ਕਰਦਾ ਪਿੱਛੇ ਕੋਈ ਖਲੋਤਾ ਵੀ ਹੁੰਦਾ, ਨਾਲ ਵੀ ਕੋਈ ਖਲੋਤਾ ਹੁੰਦਾ, ਜਿਸ ਤਰ੍ਹਾਂ ਮੈਨੂੰ ਲੋਕੀ ਫੋਨ ਕਰਕੇ ਦੱਸਦੇ ਆ। ਰਾਤੀ ਸੌਣ ਵੇਲੇ ਵੀ ਕੋਈ ਨਾ ਕੋਈ ਰੂਪ ਧਾਰ ਕੇ ਉਹਨਾਂ ਦੇ ਉੱਤੇ ਆ ਜਾਂਦਾ, ਦਬਾਅ ਪੈ ਜਾਂਦਾ, ਬੜਾ ਕੁਝ ਹੋ ਜਾਂਦਾ। ਬੰਦਾ ਖੁਦ ਦੇ ਖੁਦ ਦੇ ਵਿੱਚ ਹੀ ਚਿੰਤਾ ਦੇ ਵਿੱਚ ਰਹਿੰਦਾ, ਪਤਾ ਨਹੀਂ ਕੀ ਗੱਲ ਹੋ ਰਹੀ ਹੈ। ਨਾ ਬੰਦਾ ਅੱਗੇ ਜਾ ਸਕਦਾ, ਨਾ ਪਿੱਛੇ ਜਾ ਸਕਦਾ, ਨਾ ਅੱਗੇ ਜੋਗਾ ਨਾ ਪਿੱਛੇ ਜੋਗਾ, ਕਿਉਂਕਿ ਇਹ ਛੱਡਦੀਆਂ ਨਹੀਂ। ਭਾਵੇਂ ਤੁਸੀਂ ਇੱਕ ਦੇਸ਼ ਛੱਡ ਕੇ ਦੂਸਰੇ ਦੇਸ਼ ਚਲੇ ਜਾਓ, ਉੱਥੇ ਵੀ ਚਲੀਆਂ ਜਾਂਦੀਆਂ ਨੇ। ਰਵਿਦਾਸ ਜੀ ਕਹਿੰਦੇ ਨੇ, ਜਿਉਂ ਜਿਉਂ ਸਹਿਰ ਕਰੇ ਤਿਉ ਪਾਵੇ, ਮਹਿਰਮ ਮਹਿਲ ਨਾ ਕੋ ਅਟਕਾਵੇ। ਇਹਨਾਂ ਨੂੰ ਮਹਿਲਾਂ ਦੀ ਅਟਕਾ ਨਹੀਂ ਹੈਗੀ, ਮਹਿਲ ਨਹੀਂ ਰੋਕ ਸਕਦੇ ਵੱਡੇ ਤੋਂ ਵੱਡੇ, ਦੀਵਾਰਾਂ ਨਹੀਂ ਰੋਕ ਸਕਦੀਆਂ। ਚਾਹੇ ਤੁਸੀਂ ਪਤਾਲ 'ਚ ਵੜ ਜਾਓ, ਚਾਹੇ ਅਸਮਾਨ 'ਚ ਚਲੇ ਜਾਓ, ਇਹ ਪਿੱਛਾ ਨਹੀਂ ਛੱਡਦੀਆਂ। ਇਹ ਹਵਾ ਹੁੰਦੀ ਹੈ, ਹਵਾ ਜਿੱਥੇ ਮਰਜ਼ੀ ਚਲੀ ਜਾਂਦੀ ਹੈ। ਇੱਕ ਸੂਈ ਦੇ ਨੱਕੇ ਜਿੰਨੀ ਥਾਂ ਵੀ ਕਿਸੇ ਕਮਰੇ ਦੇ ਵਿੱਚ ਹੋਵੇ, ਸੂਈ ਦੇ ਨੱਕੇ ਜਿੰਨਾ ਵੀ ਹੌਲ ਹੋਵੇ, ਮੋਰੀ ਹੋਵੇ, ਉਹਦੇ ਵਿੱਚੋਂ ਵੀ ਇਹ ਚੀਜ਼ਾਂ ਨਿਕਲ ਆਉਂਦੀਆਂ ਨੇ। ਸੋ ਇਸ ਵਾਸਤੇ Sri Japji Sahib ਦੀ ਪੰਦਰਵੀਂ ਪੌੜੀ ਦਾ ਜਾਪ ਰੱਖੀਏ ਤੇ ਅਸੀਂ ਇਹਨਾਂ ਭੂਤਾਂ ਦੇ ਸੰਸਾਰ ਤੋਂ ਛੁਟਕਾਰਾ ਪਾ ਸਕਦੇ ਹਾਂ। ਤੇ ਸ੍ਰੀ ਕਲਗੀਧਰ ਮਹਾਰਾਜ ਨੇ ਜਿਸ ਤਰ੍ਹਾਂ ਇਸ ਦਾ ਵੱਡਾ ਮਹਾਤਮ ਦੱਸਿਆ ਜਪਜੀ ਸਾਹਿਬ ਦਾ, ਉਹਦੇ ਵਿੱਚੋਂ ਪੰਦਰਵੀਂ ਪੌੜੀ ਮੰਨੇ ਪਾਵੇ ਮੋਖ ਦੁਆਰ ਤੋਂ ਲੈ ਕੇ ਜੇ ਕੋ ਮਨ ਜਾਣੇ ਮਨ ਕੋਈ ਤੱਕ ਜਾਪ ਰੱਖੋ ਨਿਰੰਤਰ, ਜਿਤਨਾ ਚਿਰ ਤੱਕ ਭੂਤ ਭੂਤ ਪ੍ਰੇਤ ਸੂਕਰ ਮਰਗਾਜ ਤੁਹਾਨੂੰ ਛੱਡ ਨਹੀਂ ਜਾਂਦੇ। ਤੇ ਇਤਨੀਆਂ ਮੇਰੀਆਂ ਵਿਚਾਰਾਂ ਪ੍ਰਵਾਨ ਕਰਨੀਆਂ, ਭੁੱਲਾਂ ਚੁੱਕਾਂ ਦੀ ਮੁਆਫੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਉਂਦੇ ਵਸਦੇ ਰਹੋ ਸਾਰੇ।